ਜਲੰਧਰ ਦੇ ਵਿੱਚ ਬੁਰਾ ਹਾਲ ਆ ਪੰਪ ਤੇ, ਲੋਕੀ ਇੱਕ ਦੂਜੇ ਦੀਆਂ ਲੜਾਈਆਂ ਕਰਨ ਦੇ ਤੇ ਇੱਕ ਦੂਜੇ ਦੀ ਗੱਡੀਆਂ ਦੇ ਸ਼ੀਸ਼ੇ ਤੋੜਨ ਤੇ ਮਜਬੂਰ ਹੋ ਗਏ ਆ।
ਮੈਨੂੰ ਇੱਥੇ ਹੋ ਗਿਆ ਜੀ ਡੇਢ ਘੰਟਾ ਹੋ ਗਿਆ ਖੜੇ ਨੂੰ, ਹਾਲੇ ਤੱਕ ਤੇਲ ਨਹੀਂ ਮਿਲਿਆ। ਜੇ ਮਿਲਿਆ ਹੀ ਮਿਲਿਆ ਆ ਤੇ ਪੰਜਾਹ ਰੁਪਏ ਦਾ ਮਿਲਿਆ, ਉਹ ਵੀ ਮਸ਼ੀਨ ਬੰਦ ਹੋ ਗਈ।
ਬੋਤਲ ਹੈ।
ਜੀ ਆਪਣਾ ਸਰ, ਜਿਹੜਾ ਸਟ੍ਰਾਈਕ ਕਰੀ ਡਰਾਈਵਰਾਂ ਨੇ, ਉਹਦੇ ਬਾਰੇ ਦੱਸੋ ਕੀ ਕਹਿਣਾ ਤੁਹਾਡਾ?
ਮੇਰਾ ਨਾਂ ਯਸ਼ਪਾਲ। ਸ- ਸਟ੍ਰਾਈਕ ਕੀਤੀ, ਚਲੋ ਉਹ ਆਪਣੀ ਜਗ੍ਹਾ ਤੇ ਠੀਕ ਆ, ਲੇਕਿਨ ਥੋੜਾ ਜਿਹਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਸਰਕਾਰ ਜੋ ਕਰਦੀ ਹੈ, ਇੱਕ ਦੂਜੇ ਨੂੰ ਪੁੱਛ ਗਿੱਛ ਕੇ ਕਰਦੀ ਆ, ਕੋਈ ਕੱਲੀ ਤਾਂ ਸਰਕਾਰ ਬਣਾਉਂਦੀ ਨੀ ਗੀ।
ਹੁਣ ਸਿਰਫ ਇੱਕ ਦਿਨ ਪਹਿਲੀ ਤਰੀਕ ਨੂੰ ਕੱਲ੍ਹ ਉਹਨਾਂ ਨੇ ਹੜਤਾਲ ਕੀਤੀ ਆ ਤੇ ਪੰਪ ਸਾਰੇ ਤਕਰੀਬਨ ਬੰਦ ਹੋ ਗਏ ਆ।
ਹਾਂ,
ਤੇ ਕੱਲ ਨੂੰ ਹੌਲੀ ਹੌਲੀ ਜਿੰਨੇ ਵੀ ਆਪਣੇ ਰਾਸ਼ਨ ਜਾਂ ਸਬਜ਼ੀ ਵਾਲੇ ਟਰੱਕ ਆ, ਉਹ ਬੰਦ ਹੋ ਗਏ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਬੁਰਾ ਹਾਲ ਆ। ਤੁਸੀਂ ਅੱਜ ਦੇਖ ਲਓ, ਅੱਜ ਮੇਰੇ ਖਿਆਲ ਪਹਿਲਾ ਦਿਨ ਆ। ਮੈਂ ਤਾਂ ਹੁਣ ਤੇਲ ਪਵਾਉਣ ਆਇਆ ਤੇ ਇੱਥੇ ਜਲੰਧਰ ਦੇ ਵਿੱਚ ਬੁਰਾ ਹਾਲ ਆ ਪੰਪ ਤੇ, ਲੋਕੀ ਇੱਕ ਦੂਜੇ ਦੀਆਂ ਲੜਾਈਆਂ ਕਰਨ ਦੇ ਤੇ ਇੱਕ ਦੂਜੇ ਦੀ ਗੱਡੀਆਂ ਦੇ ਸ਼ੀਸ਼ੇ ਤੋੜਨ ਤੇ ਮਜਬੂਰ ਹੋ ਗਏ ਆ।
ਕਾਨੂੰਨ ਜਿਹੜਾ ਕੱਢਿਆ ਮੋਦੀ ਸਰਕਾਰ ਨੇ ਡਰਾਈਵਰਾਂ ਦੇ ਖਿਲਾਫ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਇਹ ਤਾਂ ਹੁਣ ਸਾਰੇ ਬਹਿ ਕੇ ਗੱਲ ਕਰੂਗੇ, ਫੇਰ ਹੀ ਪਤਾ ਲੱਗੂ।
ਮੇਰਾ ਨਾਂ ਜੀ ਡਾਕਟਰ ਸਰੋਵਰ ਸਿੰਘ ਜੀ। ਮੈਨੂੰ ਇੱਥੇ ਹੋ ਗਿਆ ਜੀ ਡੇਢ ਘੰਟਾ ਹੋ ਗਿਆ ਖੜੇ ਨੂੰ, ਹਾਲੇ ਤੱਕ ਤੇਲ ਨਹੀਂ ਮਿਲਿਆ। ਜੇ ਮਿਲਿਆ ਹੀ ਮਿਲਿਆ ਆ ਤੇ ਪੰਜਾਹ ਰੁਪਏ ਦਾ ਮਿਲਿਆ, ਉਹ ਵੀ ਮਸ਼ੀਨ ਬੰਦ ਹੋ ਗਈ ਹੈ।
ਹਾਂਜੀ, ਸਿਰਫ ਤੇਲ ਤੇ ਅਸਰ ਪਿਆ ਡਰਾਈਵਰਾਂ ਦੀ ਹੜਤਾਲ ਕਰਨ ਨਾਲ, ਆਉਣ ਵਾਲੇ ਟਾਈਮ ਤੇ ਆਪਣੀ ਰਸੋਈ 'ਚ ਵੀ ਅਸਰ ਪੈਣਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਫਿਰ ਗੱਡੀਆਂ ਬੰਦ ਹੋ ਜਾਣਗੀਆਂ, ਫਿਰ ਲੋਕੀ ਸਾਈਕਲਾਂ ਤੇ ਆ ਜਾਣਗੇ। ਦੇਖੋ ਜੀ, ਉਹਦੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ ਹਲੇ। ਬਾਕੀ ਇਹ ਹੈ ਕਿ ਆਪਾਂ ਨੂੰ ਪਬਲਿਕ ਨੂੰ ਤਾਂ ਘਾਟਾ ਬਹੁਤ ਪਊਗਾ। ਗੱਡੀਆਂ ਬੰਦ ਹੋ ਜਾਣਗੀਆਂ ਤੇ ਜਿਹੜੀ ਰੋਜ਼ਗੀਰੀ ਜਿਹੜੀ ਇਹਨਾਂ ਨੇ ਪਹਿਲਾਂ ਹੀ ਸਾਡੀ ਬੰਦ ਕੀਤੀ ਆ, ਹੋਰ ਬੰਦ ਹੋ ਜਾਊਗੀ।
ਤੁਹਾਡਾ
ਭਾਈ, ਆਹ ਦੇਖੋ, ਜੋਨੀ ਹੈ ਮੇਰਾ ਨਾਮ।
ਕੀ ਭਾਜੀ, ਕਿੰਨਾ ਸਮੇਂ ਲੱਗ ਗਿਆ ਲਾਈਨ ਦੇ ਵਿੱਚ?
ਭਾਜੀ, ਮੈਨੂੰ ਘੰਟਾ ਸਵਾ ਘੰਟਾ ਲੱਗ ਗਿਆ ਜੀ। ਆ ਮੂੰਹ ਸਿਰ ਦੇਖੋ, ਸਭ ਲਿਬੜ ਗਿਆ, ਜਨਾਨੀ ਗਾਲਾਂ ਕੱਢੂ ਹੁਣ ਜਾ ਕੇ।
ਅੱਛਾ। ਅੱਛਾ, ਇਹ ਕਿਹੜਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ ਐਕਸੀਡੈਂਟ ਦੇ ਉੱਤੇ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ, ਕੀ ਇਹ ਸਹੀ ਹੈ?
ਭਾਜੀ, ਗਲਤੀ ਆ ਜੀ, ਤਨਖਾਹਾਂ ਟਾਈਮ ਨਾਲ ਮਿਲਦੀਆਂ ਨਹੀਂ ਤਾਂ ਭੈਣ ਚੋ ਸਜ਼ਾ ਕਿੱਥੋਂ ਭੁਗਤਣੀ ਆਪਾਂ ਨੇ?
ਜੀ। ਕਿ- ਕਿੰਨੀ ਪਰੇਸ਼ਾਨੀ ਆ ਰਹੀ ਹੈ ਕਿਹੜੇ?
ਪਰੇਸ਼ਾਨੀ ਭਾਈ ਦੇਖੋ ਜੀ, ਕੰਮ ਛੱਡ ਕੇ ਆਏ ਆ, ਦੋ ਹਜ਼ਾਰ ਦਾ ਗੇੜਾ ਸੀਗਾ, ਕਿਉਂ ਛੱਡ ਕੇ ਆਏ ਆਪਾਂ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿਹੜਾ ਪੈਟਰੋਲ ਹੁਣ ਨਹੀਂ ਮਿਲੇਗਾ?
ਸਾਨੂੰ ਪਤਾ ਨਹੀਂ ਲੱਗਾ, ਉਹਦਾ ਹੋਣਾ ਸੀ ਅਚਾਨਕ।
ਆਏ ਤੇ ਦੇਖਿਆ ਤੇਲ ਮੁੱਕਾ ਆ, ਸਰ ਸਰ ਸਾਰਾ ਇੱਕ ਦੂਜੇ ਨੂੰ ਪੁੱਛਦੇ, ਦੱਸਦੇ ਨਹੀਂ ਕੀ ਗੱਲ ਆ।
ਅੱਛਾ।
ਤੇ ਜਦੋਂ ਮੈਂ ਦੇਖਿਆ ਅੱਗੇ ਲੈਣ ਲੱਗੀ, ਮੈਂ ਹੋਰ ਕਈ ਪੈਟਰੋਲ ਪੰਪਾਂ ਤੇ ਫਿਰ ਕੇ ਆਇਆ, ਕਿਤੇ ਵੀ ਡੀਜ਼ਲ ਨਹੀਂ ਮਿਲਿਆ।
ਤਾਂ ਤੁਹਾਨੂੰ ਬਾਕੀ ਸਾਰੇ ਪੈਟਰੋਲ ਪੰਪਾਂ ਤੇ ਡੀਜ਼ਲ ਹੈਗਾ?
ਨਹੀਂ ਹੈ।
ਇੱਥੇ ਮਿਲਿਆ? ਕਿੰਨਾ ਰਸ਼ ਹੈਗਾ?
ਰਸ਼ ਤਾਂ ਦੇਖੋ ਜੀ ਅਣਗਿਣਤੀ ਹੈ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਲਾਈਨ 'ਚ ਲੱਗੇ?
ਮੈਨੂੰ ਹੋ ਗਿਆ ਕਿ ਡੇਢ ਘੰਟਾ ਹੋ ਗਿਆ।
ਡੇਢ ਘੰਟੇ ਦੇ ਵਿੱਚ ਤੁਹਾਡੇ ਹਾਲੇ ਵਾੜੀ ਨੇ।
ਨਹੀਂ, ਨੰਬਰ ਨਹੀਂ।
ਕੇਂਦਰ ਸਰਕਾਰ ਵੱਲੋਂ ਕਿਹੜਾ ਬਿੱਲ ਉਹਨਾਂ ਨੇ ਕੀਤਾ, ਹਾਂ ਵੀ ਐਕਸੀਡੈਂਟ ਦੇ ਉੱਤੇ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ, ਕੀ ਇਹ ਸਹੀ ਹੈ?
ਗਲਤ ਆ, ਗਲਤ ਆ। ਉਹ ਜਾਣ ਬੁੱਝ ਕੇ ਆਪਣੀ ਜਾਨ ਗਵਾਉਂਦਾ ਜਾਂ ਅਗਲੇ ਦੀ ਗਵਾਉਂਦਾ।
ਜੀ।